ਅੱਜ ਸਵੇਰੇ ਕਰੀਬ 8:30 ਵਜੇ ਚਾਵਾ ਰੋਡ ਤੇ ਸ਼ਮਸਪੁਰ ਪਿੰਡ ਨੇੜੇ ਇੱਕ ਦਰਦਨਾਕ ਹਾਦਸਾ ਹੋਇਆ। ਮਿੰਨੀ ਬੱਸ ਤੇ ਮੋਟਰਸਾਈਕਲ ਦੇ ਟੱਕਰ ਵਿੱਚ ਮੋਟਰਸਾਈਕਲ ਸਵਾਰ ਇੱਕ ਨੌਜਵਾਨ ਦੀ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਰਾਏਪੁਰ ਵਾਸੀ 29 ਸਾਲ ਜਸਕਰਨ ਸਿੰਘ ਵਜੋਂ ਹੋਈ। ਜਸਕਰਨ ਸਿੰਘ ਦੂਪਹਿਰ ਦਾ ਇਕੱਲਾ ਭਰਾ ਸੀ ਅਤੇ ਉਸਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਆਸ-ਪਾਸ ਦੇ ਮੌਜੂਦ ਲੋਕਾਂ ਨੇ ਦੱਸਿਆ ਕਿ ਫੈਕਟਰੀ ਤੋਂ ਆ ਰਹੀ ਤੇਜ਼ ਰਫਤਾਰ ਮਿੰਨੀ ਬੱਸ ਨੇ ਸਾਹਮਣੇ ਦੁਆਰੇ ਹੈ ਮੋਟਰਸਾਈਕਲ ਨੂੰ ਟੱਕਰ ਮਾਰੀ ਟੱਕਰ ਨਾਲ ਮੋਟਰਸਾਈਕਲ ਸਵਾਰ ਜ਼ਮੀਨ ਤੇ ਡਿੱਗ ਗਿਆ ਅਤੇ ਉਸ ਦੀ ਮੌਤ ਹੋ ਗਈ ਪਰ ਮਿੰਨੀ ਬੱਸ ਚਾਲਕ ਮੋਟਰਸਾਈਕਲ ਨੂੰ 50 ਮੀਟਰ ਤੱਕ ਘੜੀਸ ਦਾ ਹੋਇਆ ਲੈਗ ਜਿਸ ਨਾਲ ਮੋਟਰਸਾਈਕਲ ਨੂੰ ਅੱਗ ਲੱਗਣ ਦੀ ਸੂchnਾ ਮਿਲਦੇ ਹੀ ਸਮਰਾਲਾ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਜਾਂਚ ਸ਼ੁਰੂ ਕਰ ਦਿੱਤੀ ਲੋਕਾਂ ਨੇ ਇਹ ਵੀ ਦੱਸਿਆ ਕਿ ਜਸਕਰਨ ਆਪਣੀ ਡਿਊਟੀ ਕਰਕੇ ਮੁਹਾਲੀ ਤੋਂ ਅਰਾਏਪੁਰ ਆਪਣੇ ਘਰ ਵਾਪਸ ਆ ਰਿਹਾ ਸੀ ਪਰ ਇਹ ਹੀ ਕਰਦਾ ਇਕੱਲਾ ਕਮਾਉਣ ਵਾਲਾ ਸੀ ਮੇਰਾ ਮਿੰਦਰਪਾਲ ਸਿੰਘ ਜੀ ਕੁਝ ਨਾ ਹੋਇਆ ਹੁਣ ਤੋਂ ਘੰਟਾ ਪਹਿਲਾਂ ਇੱਕ ਬਹੁਤ ਹੀ ਮਨਪੂਰਨ ਘਟਨਾ ਹੁਰੇ ਹੋਈ ਆ ਸੌਂਸਪੰਡ ਸੌਂਸਪਰ ਦੇ ਬੋਰਡ ਤੇ ਜੋ ਕਿ ਇੱਕ ਨੌਜਵਾਨ ਮੁੰਡਾ ਜੀ ਦੀ ਡੈਥ ਹੋ ਚੁੱਕੀ ਆ ਊਰ ਵਾਲੀ ਸੌਰੀ ਟੈਕਸੀ ਵਾਲੀ ਬੱਸ ਇਧਰੋਂ ਆ ਰਹੀ ਰੌਂਗ ਸਾਈਡ ਤੋਂ ਜੋ ਕਿ ਮੁੰਡੇ ਨੂੰ ਸਾਹਮਣੇ ਚੱਕ ਲਿਆ ਉਹਦੀ ਮੌਕੇ ਤੇ ਉਹੀ ਡੈਥ ਹੋ ਗਈ ਜਿੱਥੇ ਸਾਨੂੰ ਪਤਾ ਲੱਗਿਆ ਵੀ ਇਹ ਦੋ ਭੈਣਾਂ ਦਾ ਇਕੱਲਾ ਇਕੱਲਾ ਭਾਈ ਸੀ ਨਾ ਇਸੇ ਪਿਓ ਸੀ ਇਹਨਾਂ ਦਾ ਜੀ ਮੈਂ ਤਾਂ ਇਹ ਇਹਦੀ ਡੈਥ ਹੋ ਗਈ ਇਹਨੂੰ ਕੋਈ ਨਾ ਕੋਈ ਇਨਸਾਫ ਦਿੱਤਾ ਜਾਵੇ ਜੀ ਪਰਿਵਾਰ ਨੂੰ ਕੁੱਲ ਕੇ ਘਰ ਦਾ ਇਕਲੌਤਾ ਘਰ ਦਾ ਲੋਤਾ ਇਹ ਮੁੰਡਾ ਕੀ ਸੀ ਇਹਦੇ ਸੋਤੇ ਗੁਜ਼ਾਰਾ ਕਰਦਾ ਸੀ ਚੱਲਦਾ ਸੀ ਇਹ ਵੀ ਹੁਣ ਵਿਚਾਰਾ ਕਹਿੰਦੇ ਡਿਊਟੀ ਕਰਕੇ ਆ ਰਿਹਾ ਸੀ ਮਹਾਲੀ ਤੋਂ ਜਿੱਤੇ ਸਾਨੂੰ ਪਤਾ ਲੱਗਿਆ ਇੱਕ ਵਾਰੀ ਤਾਂ ਮੈਂ ਤਾਂ ਇਹ ਗੱਲ ਕਹੂੰਗਾ ਵੀ ਦੋ ਭੈਣਾਂ ਦਾ ਇਕੱਲਾ ਇਕੱਲਾ ਭਾਈ ਸੀ ਨਾ ਸਿਰ ਤੇ ਪਿਓ ਸੀ ਇਹਨੂੰ ਇਨਸਾਫ ਦਿੱਤਾ ਜਾਵੇ ਮੁੰਡੇ ਨੂੰ ਜੀ ਬੱਸ ਦਾ ਬੱਸ ਦਾ ਡਰਾਈਵਰ ਆ ਜਿਹੜਾ ਫੜਿਆ ਗਿਆ ਉਹ ਪੁਲਿਸ ਲੈ ਗਈ ਬੱਸੇ ਡਰਾਈਵਰ ਫੜ ਕੇ ਜੀ ਹੁਣ ਤੋਂ ਅੱਧਾ ਪੌਣਾ ਘੰਟਾ ਪਹਿਲਾਂ ਜੀ ਔਰ ਤੁਸੀਂ ਆ ਗਈ ਸੀ 20-25 ਮਿੰਟ ਬਾਅਦ ਹੀ ਪੁਲਿਸ ਨੇ ਪੂਰੀ ਕਾਰਵਾਈ ਕੀਤੀ ਹੈ ਪਤਾ ਲੱਗਿਆ ਕੁਝ ਜਿਹੜੀ ਫਿਕਰ ਦੀ ਗੱਲ ਨਹੀਂ ਕੁਝ ਨਹੀਂ ਪਤਾ ਲੱਗਿਆ ਹਾਲ ਤੱਕ ਜੀ ਜਿੱਥੇ ਤੱਕ ਸਾਨੂੰ ਵੀ ਤਾਂ ਮੋਟਰਸਾਨੂੰ ਅੱਗ ਵੀ ਮੂਰੇ ਲੱਗੀ ਹੋਈ ਆ ਤੇ ਬੱਸ ਵੀ ਕਾਫੀ ਦੂਰ ਖੜੀ ਹੈ ਤੇ ਬਾਡੀ ਕਾਫੀ ਦੂਰ ਪਈ ਹੈ ਕਿਉਂਕਿ ਬਾਡੀ ਬਰੇਕ ਡਿੱਗੀ ਜੀ ਫਿਰ ਬੱਸ ਵਾਲਾ ਕਿਦੀ ਮੋਟਰਸ ਨਾਲ ਕਿਹੜੀ ਹਿੱਸਾ ਲੈ ਕੇ ਗਿਆ ਜੀ ਉੱਥੇ ਕਿੰਨੀ ਕੁ ਦੂਰ ਤੱਕ ਇਹ ਹੈਗੀ तकरीबन 50 ਕਿਲੋਮੀਟਰ ਬੰਦੇ ਨੂੰ ਘਟਿਸਿਆ ਜੀ ਉੱਥੇ ਕੇ ਮੋਟਰਸ ਨਾਲ ਅੱਗ ਲੱਗੀ ਜੀ ਮੇਰਾ ਬੋਲ ਮੇਨ ਤਾਂ ਫਿਲਕੀ ਜੰਗ ਹੈ ਐਕਸੀਲੈਂਟ ਹੋਇਆ ਸੀ ਮੰਗਲਕ ਵਿਕੇਂਦਰੋਂ ਬਾਸਾਰੀ ਜੀ ਉਹਦੇ ਲਈ ਫੈਕਟਰੀ ਕਿਸ ਐਗਜ਼ਟਰੀਬਿਊਟਰੀ ਲੱਗਦੀ ਹੈ ਕਿਹੜੇ ਫੈਸਲੇ ਤੇ ਆ ਰਹੀ ਸਮਰਾਲਾ ਜਾਨ ਇਧਰੋਂ ਉੱਡੀ ਜਿਹੜੀ ਸਾਈਡ ਤੋਂ ਆ ਰਹੀ ਥੇ ਸਮਰਾਲਾ ਸਾਈਡ ਤੋਂ ਆ ਰਹੀ ਹੈ ਕੰਧੜਾ ਕਹਿੰਦੇ ਆ ਇਹ ਆਜ ਤੋਂ ਕੰਟਾਕਟ ਪਹਿਲਾਂ ਦੀ ਗੱਲ ਹੈ ਅੱਜ ਕੋਈ ਮੋਟੇ ਕੋਈ ਕੰਨੇ ਕਾਲ ਵੀ ਹੋਇਆ ਜਾਨੀ ਇਨਸਾਨ ਇੱਕ ਡੈਥ ਹੋਈ ਹੈ ਇਹ ਮਲੇਗੀ ਕਿੰਨੀ ਕੀ ਹੋ ਗਿਆ ਹੈਗਾ ਇਹ 32-33 ਸਾਲ ਦਾ ਨੌਜਵਾਨ ਮੁੰਡਾ ਜੀ ਵੀ ਰੌਂਗ ਸਾਈਡ ਤੋਂ ਬਾਕਸ ਆ ਰਹੀ ਸੀ ਲੌਂਗ ਖੈਰ ਤੋਂ ਲੈ ਕੇ ਨੀਚੇ ਦੇਖ ਲੈ ਬੰਦੇ ਕੋਈ ਬਟੇ ਕਿਤੇ ਚੱਕਿਆ ਜੀ ਇਹ ਵਿਚਾਰਾ ਘਰ ਆ ਰਹਾ ਹੀ ਕੰਮ ਸੀ ਤਾਂ ਕੰਮ ਤੋਂ ਆ ਰਿਹਾ ਜੀ ਛੱਤੀ ਕਰਕੇ ਘਰ ਜਾ ਰਿਹਾ ਜੀ ਆਪਣੇ ਮੇਰਾ ਨਾਮ ਜਸਪਰੀ ਸਿੰਘ ਜੀ ਇਹਨਾਂ ਐਕਸੀਡੈਂਟ ਹੋਇਆ ਪੌਂਡ ਮੇਰੇ ਚਾਚੇ ਦਾ ਮੁੰਡਾ ਜੀ ਕੀ ਨਾਮ ਕਰੋਗੇ ਦਸਕਰਮ ਸਿੰਘ ਜੀ ਕਿੰਨੇ ਸਾਲ ਦੇ 35 ਸਾਲ ਦਾ ਜੀ ਪਤਾ ਲੱਗਿਆ ਕਿਸ ਤਰ੍ਹਾਂ ਹੋਇਆ ਜੀ ਦਸਰੇ ਨੇ ਵੀ ਰੌਂਗ ਸਾਈਡ ਬੱਸ ਆਉਂਦੀ ਯੂਨੀਅਰਟ ਲਈ ਇੱਧਰ ਲੈ ਆਇਆ ਯਾਰ ਇੱਧਰ ਪਾਰਾ ਉਹ ਹਾਦੀ ਹੋ ਗਈ ਹੈ ਤੇ ਕਿ ਕਿੰਨੇ ਕੁ ਵਜੇ ਘਟਨਾ ਹੈ ਤੋਂ ਉਹਨੂੰ ਕਿੱਦਾਂ ਫੋਨ ਆਇਆ ਵੀਰੇ ਹਨ ਤਾਂ ਫੋਨ ਆਇਆ ਲੋਕੜ ਬੰਦੇ ਦਾ ਫੋਨ ਆਇਆ ਉਹਨਾਂ ਨੇ ਦੱਸਿਆ ਵੀ ਐਕਸੀਡੈਂਟ ਵਗੈਰਾ ਹੋ ਗਿਆ ਇੱਥੋਂ ਆ ਰਹੇ ਸੀ ਇਹ ਇਹ ਤਾਂ ਮਹਾਲੀ ਤੋਂ ਆ ਰਹੇ ਸੀ ਕੰਮ ਮਦੋਈ ਜੀ ਕਿਹੜਾ ਪਿੰਡ ਹੈ ਸਰਹਰਪੁਰ ਬੰਦਲ ਹੀ ਹੀ ਮੰਨ ਕਰਦੇ ਉਹਨਾਂ ਦਾ ਕਿਆ ਵੀ ਆਹ ਤੇ ਚਾਹ ਪਾਉਣ ਚਾਹੀਦਾ ਬੱਸ ਵਾਲਿਆਂ ਨੂੰ ਸਜਾਉਣੀ ਦੇ ਦੀ ਉਹਨੂੰ ਡਰਾਈਵਰ ਨੂੰ ਆਹ ਕਿਹੜੇ ਅੱਧੀ ਪੁਲਿਸ ਲੈ ਆਈ ਨਹੀਂ ਚਾਹਤਾਂ ਹਾਂ ਜੀ ਕੱਢ ਲੋ ਬੱਸ ਤੋਂ ਕੱਢੋ ਜੀ ਉਹਨੇ ਬਰਾਏ ਦੀ ਕਹਿੰਦਾ 12 ਕਿੰਨੀ ਬੁਮਾਰਦੀ ਉਹ ਮੁੰਡਾ ਹੈਗਾ ਜਸਕਰਨ ਸਿੰਘ ਆ ਜਸਵਿੰਦਰ ਸਿੰਘ ਇਹਦਾ ਪਿੰਡ ਨਾ ਰਾਏਪੁਰਾਜ ਪੁੱਤਾ 85 ਤੇ ਪੈਂਦਾ ਇਹ ਮਰਦਾ ਨੇ ਇਹ ਬਰਾਏ ਕਰੂ 25-26 ਹਾਲਾ ਕਿਤੋਂ ਕਿੱਥੇ ਜਾ ਰਿਹਾ ਸੀ ਚੰਡੀਗੜ੍ਹ ਕੋਲ ਜੋਬ ਕਰਾ ਚੰਡੀਗੜ੍ਹ ਮਾੜੀ ਦਾ ਪਿੰਡ ਨੂੰ ਜਾ ਰਿਹਾ ਸੀ ਠੀਕ ਹੈ ਬੰਦਾ ਇਹ ਕਿੰਨੇ ਦਾ ਟੱਕਰੋਗੇ ਜੀ ਕਿਤੇ ਓਵਰਟੈਕ ਤੇ ਗੱਡੀ ਆ ਰਹੀ ਜੀ ਆ ਬੈਨ ਉਹ ਬਹੁਤ ਸਮਰ ਤੋਂ ਮੋਟਰਸਾਈਕਲ ਆ ਰਹੀਆਂ ਅੰਮ੍ਰਿਤਸਰ ਨਾਲ ਟੱਕਰ ਹੋ ਗਈ ਮੌਕਾ ਦੱਸੋਗੀ ਹਾਂ ਮੌਕਾ ਦੱਸੂਗੀ ਕਿਹੜੀ ਗੱਡੀ ਗੱਡੀ ਆ ਸੀ ਫੈਕਟਰੀ ਕਟੇਕ ਜੀ ਵੱਟਾ ਅੱਗ ਵੀ ਲੱਗਦੀ ਸੀ ਹਾਂ ਮੋਕਸਾ ਨੂੰ ਅੱਗ ਲੱਗੀ ਮੋਕਸਾ ਜਿਹੜਾ ਮਤਲਬ ਜਿਹੜਾ ਹਾਦਸਾ ਭੈਣਕਾ ਨੂੰ ਤਾਂ ਹੀ ਅੱਗ ਲੱਗੀ ਹਾਂਜੀ ਅੱਜ ਕਾਫੀ ਜ਼ੋਰ ਦੀ ਟੱਕਰ ਲੱਗੀ ਅਮਨ ਸਮਝੀ ਉਸ ਤੋਂ ਬਾਅਦ ਅੱਗ ਲੱਗੀ ਉਸ ਤੋਂ ਬਾਅਦ ਅੱਗ ਲੱਗੀ ਤੇ ਡਰਾਈਵਰ ਦੀ ਗ੍ਰਸਤਾਰੀ ਹੋ ਚੁੱਕੀ ਹੈ ਜੀ ਡਰਾਈਵਰ ਮੌਕੇ ਤੋਂ ਫਰਾਰਾ ਜੀ ਅੱਛਾ ਜੀ